ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਹੜੀ ਮੈਂ ਇਹ ਵੀਡੀਓ ਬਣਾ ਰਿਹਾ, ਇਹ ਵੀਡੀਓ ਮੈਂ ਉਹਨਾਂ ਲੋਕਾਂ ਦੇ ਲਈ ਬਣਾ ਰਿਹਾ ਜਿਹੜੇ ਲੋਕ ਪੰਚ ਜਾਂ ਸਰਪੰਚ ਆਪਣੇ ਪਿੰਡਾਂ ਦੇ ਵਿੱਚ ਖੜਨਾ ਚਾਹੁੰਦੇ ਨੇ। ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਦੇਖਣੀ ਬੜੀ ਜ਼ਰੂਰੀ ਹੈ ਜਿਹੜੇ ਲੋਕ ਸਰਪੰਚੀ ਦੀ ਚੋਣ ਲੜ ਰਹੇ ਨੇ ਜਾਂ ਫਿਰ ਆਪਣੇ ਪਿੰਡ ਦੇ ਵਿੱਚ ਪੰਚੀ ਦੀ ਚੋਣ ਲੜ ਰਹੇ ਨੇ। ਜੇਕਰ ਉਹਨਾਂ ਨੇ ਇਹ ਵੀਡੀਓ ਨਾ ਦੇਖੀ ਤਾਂ ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਕਾਗਜ਼ ਰੱਦ ਹੋ ਸਕਦੇ ਨੇ। ਯਾਨੀ ਕਿ ਜਿਹੜੇ ਲੋਕ ਇੱਛਾ ਪਾਲੀ ਬੈਠੇ ਨੇ ਕਿ ਅਸੀਂ ਸਰਪੰਚੀ ਦੀ ਚੋਣ ਲੜਨੀ ਹੈ, ਜੇਕਰ ਇਹਨਾਂ ਨੇ ਉਹ ਵੀਡੀਓ ਨਾ ਦੇਖੀ, ਉਹ ਜਾਣਕਾਰੀ ਹਾਸਲ ਨਾ ਕੀਤੀ ਜੋ ਜਾਣਕਾਰੀ ਮੈਂ ਇਸ ਵੀਡੀਓ ਦੇ ਵਿੱਚ ਦੇਣ ਲੱਗਿਆ, ਤਾਂ ਉਹਨਾਂ ਸਾਰੇ ਸਰਪੰਚ ਦੋਸਤਾਂ ਦੇ ਜਿਹੜੇ ਕਾਗਜ਼ ਨੇ ਦੋਸਤੋ, ਕਾਗਜ਼ ਉਹ ਰੱਦ ਹੋ ਸਕਦੇ ਨੇ। ਤੁਹਾਡੇ ਕਾਗਜ਼ ਰੱਦ ਨਹੀਂ ਹੋਣ ਦੇਣੇ। ਕਿਹੜੇ ਕੀ ਗੱਲਬਾਤ ਹੈ ਜਿਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ, ਤੇ ਹੁਣ ਮੈਂ ਤੁਹਾਨੂੰ ਸਾਰੀ ਗੱਲਬਾਤ ਦੋਸਤੋ ਦੱਸੂੰਗਾ। ਪਰ ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਇਸ ਵੀਡੀਓ ਨੂੰ ਤੁਸੀਂ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ, ਆਪਣੇ ਰਿਸ਼ਤੇਦਾਰ, ਆਪਣੇ ਯਾਰਾਂ ਦੋਸਤਾਂ, ਪਿੰਡ ਵਾਲੇ ਬੰਦਿਆਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਇਸ ਵੀਡੀਓ ਨੂੰ ਤੁਸੀਂ ਅੱਗੇ ਅੱਗ ਵਾਂਗ ਫੈਲਾ ਦਿਓ ਕਿ ਜੇਕਰ ਕੋਈ ਬੰਦਾ ਪਿੰਡ ਦੇ ਵਿੱਚ ਪੰਚਾਇਤ ਦੀ ਚੋਣ ਲੜਨ ਜਾ ਰਿਹਾ, ਪੰਚ ਸਰਪੰਚ ਦੀ, ਉਸ ਬੰਦੇ ਦਾ, ਉਸ ਬਾਈ ਦਾ ਕੋਈ ਨੁਕਸਾਨ ਨਾ ਹੋ ਜੇ, ਕੋਈ ਕਿਸੇ ਅਣਗਹਿਲੀ ਅਣਗਹਿਲੀ ਦੇ ਕਾਰਨ ਕਿਸੇ ਅਣਗਹਿਲੀ ਦੇ ਕਾਰਨ ਕੋਈ ਨੁਕਸਾਨ ਨਾ ਹੋ ਜੇ, ਉਸ ਬੰਦੇ ਨੂੰ ਜਾਣਕਾਰੀ ਇਹ ਪਹਿਲਾਂ ਹੀ ਮਿਲ ਜੇ। ਇਸ ਵੀਡੀਓ ਨੂੰ ਤੁਸੀਂ ਉਹਨਾਂ ਲੋਕਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਪੰਚਾਇਤੀ ਚੋਣਾਂ ਦੇ ਵਿੱਚ ਕੀ ਗੱਲਬਾਤ ਹੈ ਸਾਰੀ, ਇਸ ਚੈਨਲ ਦੇ ਉੱਪਰ ਤੁਹਾਨੂੰ ਸਾਰੀ ਜਾਣਕਾਰੀ ਮੈਂ ਦਊਂਗਾ। ਹੁਣ ਮੈਂ ਦੱਸਦਾ ਦੋਸਤੋ ਤੁਹਾਨੂੰ ਗੱਲ ਕੀ ਹੈ। ਪੰਚਾਇਤੀ ਰਾਜ ਚੋਣ ਕਮਿਸ਼ਨ ਨੇ ਜਿਹੜੇ ਡਿਪਟੀ ਕਮਿਸ਼ਨਰ ਨੇ, ਡਿਪਟੀ ਕਮਿਸ਼ਨਰਾਂ ਨੂੰ ਹਦਾਇਤ ਕੀਤੀ ਹੈ ਕਿ ਜਿਹੜੇ ਡਿਫਾਲਟਰ ਬੰਦੇ ਨੇ, ਡਿਫਾਲਟਰ ਬੰਦੇ ਚੋਣ ਨਹੀਂ ਲੜ ਸਕਦੇ। ਡਿਫਾਲਟਰ ਬੰਦੇ ਦੋਸਤੋ ਕਿਹੜੇ ਨੇ, ਕਿਹਨਾਂ ਬੰਦਿਆਂ ਨੂੰ ਡਿਫਾਲਟਰ ਕਿਹਾ ਗਿਆ ਤੇ ਕਿਹਨਾਂ ਬੰਦਿਆਂ ਬਾਰੇ ਕਿਹਾ ਗਿਆ ਕਿ ਇਹ ਬੰਦੇ ਚੋਣ ਨਹੀਂ ਲੜ ਸਕਦੇ? ਸਭ ਤੋਂ ਪਹਿਲਾਂ ਤਾਂ ਜਿਹੜੇ ਬੰਦੇ ਨੂੰ ਪੰਚਾਇਤ ਦੇ ਪੈਸੇ ਦੇਣੇ ਨੇ, ਪੰਚਾਇਤ ਦਾ ਬਕਾਇਆ ਦੇਣਾ, ਉਹ ਬੰਦਾ ਚੋਣ ਨਹੀਂ ਲੜ ਸਕਦਾ। ਯਾਨੀ ਕਿ ਪੰਚਾਇਤ ਦਾ ਬਕਾਇਆ ਪੈਸੇ ਜਿਸ ਬੰਦੇ ਵੱਲ ਪੈਂਡਿੰਗ ਨੇ, ਉਹ ਬੰਦਾ ਪੰਚਾਇਤ ਦੀ ਚੋਣ ਨਹੀਂ ਲੜ ਸਕਦਾ। ਇਸ ਤੋਂ ਇਲਾਵਾ ਜਿਹੜੇ ਬੰਦੇ ਨੇ ਸ਼ਾਮਲਾਟ ਜ਼ਮੀਨ ਦੱਬੀ ਹੋਈ ਹੈ, ਜਿਹੜੇ ਬੰਦੇ ਨੇ ਸ਼ਾਮਲਾਟ ਥਾਵਾਂ ਦੱਬੀਆਂ ਹੋਈਆਂ ਨੇ, ਉਹ ਬੰਦਾ ਡਿਫਾਲਟਰ ਹੈ, ਡਿਫਾਲਟਰ ਸੂਚੀ ਦੇ ਵਿੱਚ ਰੱਖਿਆ ਗਿਆ। ਉਹ ਬੰਦਾ ਜਿਹੜੀ ਪੰਚਾਇਤੀ ਚੋਣ ਹੈ, ਪੰਚਾਇਤੀ ਚੋਣ ਦੋਸਤੋ ਉਹ ਬੰਦਾ ਨਹੀਂ ਲੜ ਸਕਦਾ ਹੈਗਾ। ਤੇ ਤੁਹਾਨੂੰ ਇੱਕ ਸਰਟੀਫਿਕੇਟ ਲੈਣਾ ਹੋਊਗਾ। ਉਸ ਸਰਟੀਫਿਕੇਟ ਦਾ ਉਸ ਸਰਟੀਫਿਕੇਟ ਦਾ ਨਾਮ ਹੈ ਕੋਈ ਇਤਰਾਜ਼ ਨਹੀਂ। ਸਰਟੀਫਿਕੇਟ ਦਾ ਨਾਮ ਕੀ ਹੈ? ਸਰਟੀਫਿਕੇਟ ਦਾ ਨਾਮ ਹੈ ਕੋਈ ਇਤਰਾਜ਼ ਨਹੀਂ। ਜੇਕਰ ਤੁਸੀਂ ਆਹ ਸਰਟੀਫਿਕੇਟ ਲੈ ਲਓਗੇ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ। ਇਹ ਸਰਟੀਫਿਕੇਟ ਤੁਹਾਨੂੰ ਮਿਲੂਗਾ ਕਿੱਥੋਂ ਦੋਸਤੋ? ਇਹ ਸਰਟੀਫਿਕੇਟ ਤੁਹਾਨੂੰ ਮਿਲੂਗਾ ਜਿਹੜੇ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਪ੍ਰਬੰਧਕ ਲਾਏ ਹੋਏ ਨੇ।
ਜਿਹੜੇ ਪ੍ਰਬੰਧਕ ਲਾਏ ਹੋਏ ਨੇ ਪਿੰਡਾਂ ਦੇ ਵਿੱਚ, ਉਹਨਾਂ ਪ੍ਰਬੰਧਕਾਂ ਤੋਂ ਤੁਹਾਨੂੰ ਇਹ ਸਰਟੀਫਿਕੇਟ ਮਿਲੂਗਾ। ਇਹ ਸਰਟੀਫਿਕੇਟ ਤੁਸੀਂ ਆਪਣੇ ਕਾਗਜ਼ਾਂ ਦੇ ਵਿੱਚ ਲਾਉਣਾ। ਕਾਗਜ਼ਾਂ ਦੇ ਵਿੱਚ ਲਾ ਕੇ ਜਦੋਂ ਤੁਸੀਂ ਰਿਟਰਨਿੰਗ ਅਫਸਰ ਦੇ ਕੋਲੇ ਕਾਗਜ਼ ਭਰਨ ਜਾਓਗੇ, ਉੱਥੇ ਆਹ ਜਿਹੜਾ ਸਰਟੀਫਿਕੇਟ ਹੈ, ਤੁਹਾਡਾ ਸਰਟੀਫਿਕੇਟ ਦੇਖਿਆ ਜਾਊਗਾ। ਜੇਕਰ ਤੁਹਾਡੇ ਕੋਲ ਆਹ ਸਰਟੀਫਿਕੇਟ ਨਹੀਂ ਹੈਗਾ ਤਾਂ ਤੁਹਾਡੇ ਜਿਹੜੇ ਕਾਗਜ਼ ਨੇ ਉਹ ਕਾਗਜ਼ ਰੱਦ ਹੋ ਸਕਦੇ ਨੇ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਾਂ, ਜੇਕਰ ਤੁਹਾਡੇ ਕੋਲੇ ਸਰਟੀਫਿਕੇਟ ਨਹੀਂ ਹੈਗਾ ਤਾਂ ਤੁਹਾਨੂੰ ਇੱਕ ਹਲਫੀਆ ਬਿਆਨ ਤੁਹਾਡਾ ਲੱਗੂਗਾ, ਇੱਕ ਐਫੀਡੇਵਿਟ ਲੱਗੂਗਾ। ਉਸ ਹਲਫੀਆ ਬਿਆਨ ਜਾਂ ਐਫੀਡੇਵਿਟ ਕਹਿ ਲਓ, ਉਹਦੇ 'ਚ ਲਿਖਿਆ ਜਾਊਗਾ ਕਿ ਮੈਂ ਕੋਈ ਪੰਚਾਇਤੀ ਜ਼ਮੀਨ ਨਹੀਂ ਦੱਬੀ ਹੋਈ, ਮੈਂ ਕੋਈ ਪੰਚਾਇਤੀ ਰਾਹ ਨਹੀਂ ਦੱਬਿਆ ਹੋਇਆ, ਮੈਂ ਕੋਈ ਪੰਚਾਇਤ ਦਾ ਬਕਾਇਆ ਨਹੀਂ ਦੇਣਾ, ਪੰਚਾਇਤ ਦਾ ਮੈਂ ਕੋਈ ਪੈਸਾ ਨਹੀਂ ਦੇਣਾ ਹੈਗਾ। ਅਤੇ ਉਹ ਤੁਹਾਡਾ ਜਾਊਗਾ ਰਿਟਰਨਿੰਗ ਅਫਸਰ ਕੋਲੇ ਜਿਸ ਦਿਨ ਤੁਸੀਂ ਕਾਗਜ਼ ਭਰੋਗੇ, ਅਤੇ ਰਿਟਰਨਿੰਗ ਅਫਸਰ ਜਿਹੜਾ ਹੈਗਾ ਦੋਸਤੋ, ਉਹ ਚੈੱਕ ਕਰੂਗਾ ਉਸ ਨੂੰ ਅਥਾਰਟੀ ਤੋਂ ਕਿ ਇਹ ਐਫੀਡੇਵਿਟ ਸਹੀ ਹੈ ਜਾਂ ਫਿਰ ਗਲਤ ਹੈ, ਜਾਂ ਚੈਕਿੰਗ ਹੋਊਗੀ ਉਹਦੀ, ਰੀਚੈਕਿੰਗ ਵੀ ਹੋਊਗੀ, ਕ੍ਰੋਸ ਚੈਕਿੰਗ ਵੀ ਉਹਦੀ ਦੋਸਤੋ ਹੋਊਗੀ। ਇਸ ਤੋਂ ਇਲਾਵਾ ਅਗਲੀ ਗੱਲ ਹੈਗੀ ਹੈ ਕਿ ਜਿਹੜੇ ਸਾਬਕਾ ਸਰਪੰਚ ਨੇ, ਯਾਨੀ ਕਿ ਜਿਹੜੇ ਪਿਛਲੀ ਵਾਰ ਸਰਪੰਚ ਸੀ, ਹੁਣ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਉਹ ਸਾਬਕਾ ਬਣ ਗਏ, ਜੇਕਰ ਸਾਬਕਾ ਸਰਪੰਚ ਚੋਣ ਲੜਨਾ ਚਾਹੁੰਦੇ ਨੇ ਤਾਂ ਉਹਨਾਂ ਲਈ ਇਹ ਹਦਾਇਤ ਹੈ ਕਿ ਕੀ ਪਿਛਲੇ ਸਰਪੰਚਾਂ ਨੇ, ਸਾਬਕਾ ਸਰਪੰਚਾਂ ਨੇ ਪਿਛਲੇ ਆਪਣੇ ਪੰਜ ਸਾਲ ਦਾ ਜਿਹੜਾ ਰਿਕਾਰਡ ਹੈ ਉਹ ਰਿਕਾਰਡ ਜਮ੍ਹਾਂ ਕਰਵਾ ਤਿਆ ਆਪਣੀ ਅਥਾਰਟੀ ਕੋਲ। ਜੇ ਨਹੀਂ ਕਰਵਾਇਆ, ਉਹ ਵੀ ਚੋਣ ਨਹੀਂ ਲੜ ਸਕਣਗੇ, ਉਹ ਵੀ ਡਿਫਾਲਟਰ ਸੂਚੀ ਦੇ ਵਿੱਚ ਆ ਗਏ ਦੋਸਤੋ। ਤਾਂ ਇਹ ਦੋਸਤੋ ਇੱਕ ਬੜੀ ਹੀ ਅਹਿਮ ਜਾਣਕਾਰੀ ਸੀ ਕਿ ਜੇਕਰ ਤੁਹਾਡੇ ਕੋਲ ਕੋਈ ਇਤਰਾਜ਼ ਨਹੀਂ ਨਾਂ ਦਾ ਸਰਟੀਫਿਕੇਟ ਹੈਗਾ, ਤੁਸੀਂ ਚੋਣ ਨਹੀਂ ਲੜ ਸਕਦੇ। ਜੇ ਤੁਹਾਡੇ ਕੋਲ ਸਰਟੀਫਿਕੇਟ ਨਹੀਂ ਹੈਗਾ, ਇੱਕ ਐਫੀਡੇਵਿਟ ਦਿਓ, ਐਫੀਡੇਵਿਟ ਉਹ ਸਹੀ ਹੋਵੇ, ਰਿਟਰਨਿੰਗ ਅਫਸਰ ਚੈੱਕ ਕਰੂਗਾ, ਅਥਾਰਟੀ ਤੋਂ ਉਸ ਨੂੰ ਚੈੱਕ ਕਰਾਊਗਾ। ਸੋ ਇਹ ਇੱਕ ਛੋਟੀ ਜਿਹੀ ਜਾਣਕਾਰੀ ਸੀ, ਇਸ ਨੂੰ ਸਾਰਿਆਂ ਦੇ ਨਾਲ ਦੋਸਤੋ ਤੁਸੀਂ ਸਾਂਝਾ ਕਰ ਦਿਓ ਤਾਂ ਜੋ ਕਿਸੇ ਭਰਾ ਦਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ।